ਅੱਜ ਪਿੰਡ ਤਲਵੰਡੀ ਸੋਭਾ ਸਿੰਘ ਵਿਖੇ ਸੰਤ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲਿਆਂ ਦੀ ਸਰਪ੍ਰਸਤੀ ਹੇਠ ਸਮੂਹ ਇਲਾਕੇ ਦੀ ਸੰਗਤ ਔਰ ਨਗਰ ਦੀ ਸੰਗਤ ਰਲ ਕੇ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੋਤੀ ਜੋਤ ਜੋ ਗੁਰਪੁਰਬ ਮਨਾ ਰਹੀਆਂ ਸੰਗਤਾਂ ਗੋਇੰਦਵਾਲ ਸਾਹਿਬ, ਅੱਜ ਬੜੇ ਉਤਸ਼ਾਹ ਦੇ ਨਾਲ ਪਿੰਡ ਤਲਵੰਡੀ ਸੋਭਾ ਸਿੰਘ ਦੇ ਵਿੱਚੋਂ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਇਸ ਵੇਲੇ ਜਿਹੜਾ ਨਗਰ ਕੀਰਤਨ ਆ, ਉਹ ਆਰੰਭ ਹੋਣ ਲੱਗਾ ਵਾ, ਜਿਹਦੇ ਵਿੱਚ ਸੰਗਤਾਂ ਵੱਡੇ ਰੂਪ ਵਿੱਚ ਇਕੱਤਰ ਹੋਈਆਂ ਵਾ ਸਤਿਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਲੈਣ ਲਈ। ਮੈਂ ਚਾਰ ਚੁਫੇਰੇ ਤੁਹਾਨੂੰ ਵਿਖਾਵਾਂਗਾ ਕਿ ਸੰਗਤਾਂ ਜਿਹੜੀਆਂ ਵਾ ਆਪਣੇ ਟਰਾਲੇ ਟਰੈਕਟਰ ਲੈ ਕੇ ਉਸ ਪਾਤਸ਼ਾਹ ਦਾ ਸ਼ੁਕਰਾਨਾ ਕਰਨ ਲਈ, ਜਿਹੜਾ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਲੱਜਿਆਂ ਦੀ ਲੱਜ ਰੱਖਣ ਵਾਲੇ ਸੱਚੇ ਪਾਤਸ਼ਾਹ, ਜਿਨ੍ਹਾਂ ਨੂੰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਤੇ ਜਿਹੜਾ ਉਹ ਅੱਗੇ ਲਾ ਕੇ ਵਧਾਇਆ। ਮੈਂ ਨੂੰ ਸਾਰੇ ਹੀ ਇਲਾਕੇ ਦੇ ਜਿੰਨੇ ਵੀ ਸੱਜਣ ਆ, ਉਹਨਾਂ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਆ ਤੇ ਜਨਤਕ ਤੋਂ ਜਿਹੜੇ ਧਰਨੇ ਚੱਲ ਰਹੇ ਆ, ਉਹਨਾਂ ਵਿੱਚ ਵੀ ਵੱਡਾ ਯੋਗਦਾਨ ਪਾਉਣ ਲਈ, ਕਿਉਂਕਿ ਜਿਹੜੇ ਮਨਾਏ ਹੋਏ ਤਾਂ ਹੀ ਸਫਲ ਆ ਕਿ ਗੁਰੂਆਂ ਦੀ ਦਿੱਤੀ ਹੋਈ ਸਿੱਖਿਆ ਤੇ ਚੱਲ ਕੇ ਆਪਣੇ ਕਿੱਤੇ ਨੂੰ ਬਚਾਉਣਾ, ਕਿਸਾਨੀ ਜਵਾਨੀ ਨੂੰ ਬਚਾਉਣਾ, ਇਹੋ ਹੀ ਸਾਨੂੰ ਗੁਰੂ ਨੇ ਸਿਖਾਇਆ ਵਾ ਕਿ ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਓ। ਅੱਜ ਪਾਤਸ਼ਾਹ ਜੀ ਦੇ ਜੋਤੀ ਜੋਤ ਸਰੂਪ ਨੂੰ ਸਮਰਪਿਤ, ਜੋ ਕਿ ਪਿੰਡ ਤਲਵੰਡੀ ਸੋਭਾ ਸਿੰਘ ਦੇ ਵਿੱਚੋਂ ਨਗਰ ਕੀਰਤਨ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਦੀ ਅਗਵਾਈ ਵਿੱਚ ਚੱਲ ਰਿਹਾ ਵਾ। ਤੁਹਾਨੂੰ ਸਾਰਾ ਦ੍ਰਿਸ਼ ਵਿਖਾਉਣੇ ਆ ਕਿ ਇਲਾਕੇ ਦੀ ਤਲਵੰਡੀ ਦੀ ਸੰਗਤ ਜਿਹੜੀ ਆ, ਉਹ ਬਿਲਕੁਲ ਐਡਾ ਉਤਸ਼ਾਹ ਦੇ ਨਾਲ ਗੁਰੂ ਦੇ ਨਾਲ ਜੁੜੀ ਹੋਈ ਆ। ਜਿਹੜੇ ਪਾਸੇ ਵੇਖੋ ਟਰਾਲੀਆਂ, ਟਰੈਕਟਰ, ਬਹੁਤ ਉਤਸ਼ਾਹ ਦੇ ਨਾਲ ਨੌਜਵਾਨ, ਕਿਉਂਕਿ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਲੈਣ ਵਾਸਤੇ ਵੱਡੀ ਤਾਦਾਦ ਦੇ ਵਿੱਚ ਇਲਾਕੇ ਦੀਆਂ ਸੰਗਤਾਂ ਔਰ ਤਲਵੰਡੀ ਸੋਭਾ ਸਿੰਘ ਦੀ ਸੰਗਤ ਜਿਹੜੀ ਆ, ਉਹ ਬਿਲਕੁਲ ਤਿਆਰ ਬਰ ਤਿਆਰ ਆ। ਇੱਥੋਂ ਇਸ ਵੇਲੇ ਜਿਹੜਾ ਨਗਰ ਕੀਰਤਨ ਆ, ਉਹ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਗੋਇੰਦਵਾਲ ਸਾਹਿਬ ਨੂੰ ਰਵਾਨਾ ਹੋਣ ਲੱਗਾ ਵਾ। ਪੰਜ ਪਿਆਰੇ ਸਾਹਿਬਾਨ ਜਿਹੜੇ ਗੁਰੂ ਦੇ ਸਨਮੁਖ ਹੋ ਕੇ ਤਿਆਰ ਬਰ ਤਿਆਰ ਆ। ਸਤਿਗੁਰੂ ਪਾਤਸ਼ਾਹ ਜੀ ਦੀ ਪਾਲਕੀ ਸਜਾਈ ਗਈ ਆ ਤੇ ਨੌਜਵਾਨਾਂ ਦਾ ਵੱਡਾ ਉਤਸ਼ਾਹ, ਕਿਉਂਕਿ ਜਿਹੜੀ ਨੌਜਵਾਨੀ ਆ, ਉਹ ਗੁਰੂ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਆ। ਪਰ ਜੇ ਚਾਰ ਚੁਫੇਰੇ ਵੇਖੀਏ ਪੰਜਾਬੀ ਗੱਲ-ਬਾਤ ਚੈਨਲ ਤੇ ਸਾਡੇ ਗੁਰਦੇਵ ਸਿੰਘ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕੋਟ ਬੁੱਢਾ ਦੇ ਆਗੂ, ਉਹ ਜਿਹੜਾ ਸਾਰਾ ਲਾਈਵ ਜਿਹੜਾ ਉਹ ਵਿਖਾ ਰਹੇ ਆ। ਇਹ ਲਾਈਵ ਕਿਉਂਕਿ ਜਿੱਥੇ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਲਈ ਵਿਖਾਇਆ ਜਾ ਰਿਹਾ ਵਾ, ਉੱਥੇ ਵੀ ਹੈ ਕਿ ਨੌਜਵਾਨੋ, ਕਿੱਥੇ ਸੀ ਗੁਰੂ ਦੀਆਂ ਖੁਸ਼ੀਆਂ, ਉੱਥੇ ਨਾਲ ਦੀ ਨਾਲ ਕਿਸਾਨੀ ਤੇ ਜਵਾਨੀ ਨੂੰ ਵੀ ਸਾਂਭਣਾ ਵਾ, ਕਿਉਂਕਿ ਜਿਹੜੀ ਸਾਡੀ ਬਾਰਡਰਾਂ ਤੇ ਲੜਾਈ ਆ, ਉਹ ਫਸਲਾਂ ਤੇ ਨਸਲਾਂ ਦੀ ਆ। ਕਿਉਂਕਿ ਨੌਜਵਾਨਾਂ ਨੂੰ ਬੇਨਤੀ ਆ ਕਿ ਉਹ ਤਗੜੇ ਹੋ ਕੇ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਕਿਉਂਕਿ ਗੁਰੂ ਵਾਲੇ ਬਣ ਕੇ ਤੇ ਆਪਣੇ ਜੀਵਨ ਨੂੰ ਸਫਲਾ ਬਣਾਓ। ਅੱਜ ਦੀ ਜਿਹੜੀ ਕਾਰਵਾਈ ਆ, ਇਹ ਤਲਵੰਡੀ ਸੋਭਾ ਸਿੰਘ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਗੋਇੰਦਵਾਲ ਸਾਹਿਬ ਨੂੰ ਤਿਆਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ